ਜਿੱਥੇ ਲਗਾਤਾਰ ਪੰਜਾਬ ਦੀ ਨੌਜਵਾਨ ਪੀੜ੍ਹੀ ਵਿਦੇਸ਼ਾਂ ਵਿੱਚ ਜਾ ਰਹੀ ਹੈ ਆਪਣੇ ਚੰਗੇ ਭਵਿੱਖ ਦੇ ਰੈਂਦਿਆਂ ਆਪਣੇ ਚੰਗੇ ਪੜ੍ਹਾਈ ਦੇ ਲਈ ਚੰਗੀ ਕਮਾਈ ਦੇ ਲਈ ਵਿਦੇਸ਼ਾਂ ਵਿੱਚ ਜਾ ਕੇ ਸੈਟਲ ਹੋ ਰਹੇ ਨੇ ਪੰਜਾਬ ਦੇ ਨੌਜਵਾਨ ਉੱਥੇ ਹੀ ਆਏ ਤਾਂ ਨਹੀਂ ਬਾਹਰਲੇ ਮੁਲਕਾਂ 'ਚੋਂ ਮੌਤਾਂ ਦੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ ਜਿੱਹਾਂ ਲਗਾਤਾਰ ਪੰਜਾਬ ਦੇ ਨੌਜਵਾਨ ਮਰ ਰਹੇ ਨੇ ਕਿਸੇ ਦੀ ਹਾਦਸੇ ਦੇ ਦੌਰਾਨ ਮੌਤ ਹੋ ਜਾਂਦੀ ਹੈ ਕਿਸੇ ਦੀ ਹਾਰਟ ਅਟੈਕ ਦੇ ਨਾਲ ਤੇ ਅੱਜ ਇੱਕ ਹੋਰ ਖਬਰ ਸਾਹਮਣੇ ਆਈ ਹੈ ਅਮਰੀਕਾ ਦੀ ਜਿੱਥੇ ਇੱਕ 22 ਸਾਲਾਂ ਦਾ ਨੌਜਵਾਨ ਜਸਦੀਪ ਸਿੰਘ ਜਿਸ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਜੀਹਾਂ ਮਾਚੀਵਾੜਾ ਸਾਹਿਬ ਦੇ ਨੇੜਲੇ ਪਿੰਡ ਭਮਾ ਕਲਾਂ ਦਾ ਵਾਸੀ ਨੌਜਵਾਨ ਜਸਦੀਪ ਸਿੰਘ ਉਰਫ ਜਸੂ 22 ਸਾਲਾਂ ਦਾ ਸੀ ਅਮਰੀਕਾ ਦੇ ਵਿੱਚ ਜਿਸ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ ਤੇ ਤੇ ਹੁਣ ਦੱਸ ਦਈਏ ਵੀ ਉਸ ਦੀ ਮ੍ਰਿਤਕ ਦੇ ਨੂੰ ਪਿੰਡ ਲਿਆਂਦਾ ਗਿਆ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਸਰਬਜੀਤ ਸਿੰਘ ਮੈਂ ਯੂਐਸਏ ਰਹਿਣਾ ਵੈਸੇ ਮੇਰਾ ਪਿੱਛੋ ਪਿੰਡ ਆਸੀ ਕਲਾਂ ਇਹਦਾ ਨਾਮ ਜਸਦੀਪ ਸਿੰਘ ਉਹਦਾਂ ਜਸੂ ਕਹਿੰਦੇ ਨਿਕਨੇਮ ਹੁਣ ਘਰੋਂ ਗਿਆ ਵਾ ਇਹਨੇ ਜਾ ਕੇ ਗੱਡੀ ਧਵਾਈ ਆ ਤੇ ਉਸ ਤੋਂ ਬਾਅਦ ਇਹਨੇ ਕਾਫੀ ਪੀਤੀ ਆ ਉਹ ਅਸੀਂ ਸਟੇਟਮੈਂਟਾਂ ਘਟਾ ਕੇ ਦੇਖੀਆਂ ਨੇ ਕੋਈ ਗੱਲ ਨਹੀਂ ਸੀ ਇਦਾਂ ਦੀ ਫੋਨ ਤੇ ਨਾਰਮਲ ਗੱਲ ਕਰਦਾ ਸੀਗਾ ਨਾ ਉਦੋਂ ਥੋੜੇ ਟਾਈਮ ਬਾਅਦ ਜਾ ਕੇ ਇਹਨੇ ਆਪਦੇ ਡੈਡੀ ਨਾਲ ਵੀਡੀਓ ਕਾਲ ਕੀਤੀ ਆ ਆਪਦੀ ਦਾਦੀ ਨਾਲ ਵੀਡੀਓ ਕਾਲ ਕੀਤੀ ਆ ਉਦੋਂ ਥੋੜੇ ਟਾਈਮ ਬਾਅਦ ਫੋਨ ਸਵਿਚ ਆਫ ਹੋ ਗਿਆ ਤੇ ਇਹਦੇ ਡੈਡੀ ਨੇ ਕਿਹਾ ਵੀ ਮੈਨੂੰ ਸੁਮਾਰ ਕੇ ਮੂੰਹ ਦਿਖਾ ਕਹਿੰਦੇ ਲੈਓ ਦੇਖ ਲਓ ਸੁਮਾਰ ਕੇ ਦੇਖ ਲਓ ਉਸ ਤੋਂ ਬਾਅਦ ਫੋਨ ਸਵਿਚ ਆਫ ਹੋ ਗਿਆ ਉਦੋਂ ਮਰ ਪਤਾ ਨਹੀਂ ਵੀ ਇਹ ਗੱਲ ਕੀ ਆ ਕੀ ਨਹੀਂ ਕਿਉਂਕਿ ਸੁਸਾਇਟੋ ਕਰ ਹੀ ਨਹੀਂ ਸਕਦਾ ਯਾਰ ਸਾਨੂੰ ਤਾਂ ਲੱਗਦਾ ਨਹੀਂ ਉਹ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ ਇਹ ਗੋਲੀ ਵੱਜੀ ਹੋਈ ਸੀ ਉਹਦੇ ਗੋਲੀ ਜਾਂਦੀ ਇਦਰੋਂ ਦੀ ਮਾਰ ਕਿੱਥੇ ਨਹੀਂ ਨਿਕਲੀ ਹੋਈ ਸੀਗੀ ਗੋਲੀ ਤੇ ਹੁਣ ਪੁਲਿਸ ਜਦੋਂ ਫਾਈਨਲ ਜਦੋਂ ਆਊ ਰਿਪੋਰਟ ਫਿਰ ਲੱਗ ਜੂ ਪਤਾ ਸਾਰਾ ਕੋਈ ਕੰਮ ਕੀ ਕਰਦਾ ਸੀ ਉੱਥੇ ਜੀ ਉੱਥੇ ਟਰੱਕ ਚਲਾਉਂਦਾ ਸੀ ਇਹਦੇ ਸ਼ੈੱਡ ਲਾਂਦਾ ਸੀ ਇਹ ਬਿਕਰ ਫੀਲ ਹਾਂਜੀ ਇਹ ਹੋ ਗਿਆ ਜੀ ਤਕਰੀਬਨ 5.5 ਸਾਲ ਹਾਂਜੀ ਅੱਜ ਇੱਥੇ ਸੰਸਕਾਰ ਕੀਤਾ ਹੈ ਹਾਂਜੀ ਅੱਜ ਇੱਥੇ ਸੰਸਕਾਰ ਪੱਕਾ ਸੀਗਾ ਹੀ ਉੱਥੇ ਹਾਂਜੀ ਹਾਂਜੀ ਗ੍ਰੀਨ ਕਾਰਡ ਹੋਲਡਰ ਸੀਗਾ ਠੀਕ ਹੈ ਜੀ ਹਾਂਜੀ ਮੈਰਿਜ ਹੋਈ ਸੀ ਨਹੀਂ ਨਹੀਂ ਜੀ 22 ਸਾਲ ਦੀ ਉਮਰ ਸੀ ਸਾਰੀ ਅਜੇ 23 ਮਹੀਨੇ ਲੱਗਿਆ ਸੀਗਾ ਮੈਰਿਜ ਦੀ ਕਾਰਡ ਰਸੀਪਟ ਲੈਣ ਬਸ ਦੋ ਕੁ ਹਫਤਿਆਂ ਤੱਕ ਯਾਨੋ ਇੱਧਰ ਇਹ ਪਾਣਾ ਵਾਰਤ ਗਿਆ ਪਰਮਿੰਦਰ ਸਿੰਘ ਮੇਰਾ ਨਾਮ ਹੈ ਸਰਪੰਚ ਪੁਆਗਲਾ ਇਹ ਬਾਹਰ ਸੀਗਾ ਜੀ ਅਮਰੀਕਾ ਅਮਰੀਕਾ ਜੀ ਹਾਂਜੀ ਅੱਛਾ ਜੀ ਉੱਥੇ ਬਰਨ ਲੱਗਿਆ ਵੀ ਕੀ 21-22 ਦਿਨ ਬਾਅਦ ਆਇਆ ਗੱਟ ਬੜੀ ਹੈ। ਹਾਂਜੀ। ਕਿੱਦਾਂ ਹੋਇਆ ਹਾਸੇ ਨਹੀਂ ਪਤਾ ਲੱਗਿਆ ਕੁੜੀ ਕਿੱਦਾਂ ਲੱਗੀ? ਇਹ ਤਾਂ ਨਹੀਂ ਫਰੰ ਲੱਗਿਆ। ਕਿੱਦਾਂ ਹੋਇਆ ਜੀ? ਹਾਂਜੀ। ਅੱਛਾ ਸਰਕਾਰ ਕੀਤਾ ਘਰੇ ਪਿੰਡ ਦੇ ਬੱਚੇ। ਹਾਂਜੀ ਸਰਕਾਰ ਕਰਿਆ ਜੀ। ਇਹ ਕਿਹਦਾ? ਇਹ ਦਲਜੀਤ ਸਿੰਘ ਮਾਰਕਟ ਦਾ ਮੁੰਡਾ। ਕਿੰਨੀ ਉਮਰ ਸੀ ਜੀ ਦੀ? 23 ਸਾਲ ਲੱਗਿਆਗਾ ਜੀ। ਅੱਛਾ। ਹਾਂਜੀ। ਮੈਰਿਜ ਹੋਈ ਸੀ ਨਾ? ਨਹੀਂ ਮੈਂ ਬਿਲਕੁਲ ਭੈਣ ਭਾਈ ਕੋਈ ਨਹੀਂ। ਨਹੀਂ ਹੋ ਰਹੀ ਜੀ। ਇਕਲੋਤੇ ਸੀ ਅੰਕਲੋਤੇ ਸੀ। ਕਿੰਨਾ ਸਮਾਂ ਹੋ ਗਿਆ ਸੀ ਗੇ ਨੂੰ ਮਰੇ? ਇਹ ਨੂੰ ਹੋ ਗਏ 6-7 ਸਾਲ। ਕੋਈ ਸ਼ਮਸ਼ਾਨ ਘਟ ਖੜਿਆ ਸਾਡੇ ਹਲਕੀ ਤੋਂ ਬਹੁਤ ਮਾੜੀ ਟੱਕਣਾ ਜੋ 6 ਸਾਲ ਪਹਿਲਾਂ ਸਾਡੇ ਭਰਾ ਜੀ ਰਜੀਤ ਸਿੰਘ ਨੇ ਆਪਣਾ ਬੇਟਾ ਪੜ੍ਹਾਈ ਵਾਸਤੇ ਜੁਆਸੇ ਭੇਜਿਆ ਸੀ ਸੋ ਸਾਲ ਪਹਿਲਾਂ ਪੀਆਰ ਵੀ ਹੋ ਗਈ ਪੜ੍ਹਾਈ ਵੀ ਹੋ ਗਈ ਸੋ ਕੁਝ ਗੈਂਗਸਟਰ ਦੀ ਕਮਾਂਗੇ ਜਿਹੜਾ ਨੇ ਆਖੇ ਭਰਾ ਦੇ ਬੇਟੇ ਨੂੰ ਜਸਦੀਪ ਨੂੰ ਗੋਲੀ ਮਾਰੀ ਤਿੰਨ ਤਰੀਕ ਦੀ ਘਟਨਾ ਸੋ ਕੱਲ ਡੈਡ ਬਡੀ ਆਈ ਹੈ ਸੋ ਅੱਜ ਸੰਸਕਾਰ ਘਾਟ ਦੇ ਵਿੱਚ ਸੰਸਕਾਰ ਕੀਤਾ ਗਿਆ ਪੂਰੇ ਹਲਕੇ ਤੇ ਸੋਗ ਦੀ ਲਹਿਰ ਹੈ ਇੰਨ ਸਾਰੇ ਹਲਕਾ ਸਵਲੋਂ ਦੇ ਸੰਸਕਾਰ ਘਾਟ ਅੱਜ ਉਹਨਾਂ ਦੇ ਲਾਸਟ ਦਰਸ਼ਨ ਕੀਤੇ ਤੇ ਬਹੁਤ ਦੁੱਖ ਦੀ ਖਬਰ ਹੈ ਸੋ ਮਨੁਦਾਸ ਆ ਕਿ ਇਹੋ ਜੀਆਂ ਜੜੀਆਂ ਘਟਨਾਵਾਂ ਹੁੰਦੀਆਂ ਜਵਾਨ ਮੌਤ ਜਵਾਨ ਬੱਚੇ ਮਾਪੇ ਦੇ ਚਲ ਜਾਂਦੇ ਆ ਸੋ ਉਹਨਾਂ ਦੇ ਅੱਗੇ ਰਹਿਣ ਨੂੰ ਤੱਕ ਨਹੀਂ ਕੱਲਾ ਕੱਲਾ ਪੁੱਤ ਸੀ ਸੋ ਬਹੁਤ ਮਾੜੀ ਖਬਰ ਹੈ ਬਹੁਤ ਦੁੱਖ ਹੈ ਖੜੇ ਜਾਂ ਜੋਕ ਦੇ ਵਿੱਚ ਪਰ ਪ੍ਰਮਾਤਵਾ ਅੱਗੇ ਅਰਦਾਸ ਹੈ ਕਿ ਇਹੋ ਜੀ ਕਿਸੇ ਦੁਸ਼ਮਣ ਨੂੰ ਵੀ ਨਾ ਆਵੇ ਉਹਦੇ ਪਰਿਵਾਰ 'ਚ ਦੁੱਖਾਵੇ ਇਹੋ ਜੀ ਮੌਤ ਨਾ ਆਵੇ ਸੋ ਬਹੁਤ ਮਾੜੀ ਜਿਹੜੀ ਮੌਤ ਇਸ ਪਰਿਵਾਰ ਨਾਲ ਹੋਈ ਹੈ ਸਾਡੇ ਹਲਕੇ ਦੀ ਹੋਈ ਹੈ ਪਰਮਾਤਮਾ ਨੂੰ ਇਹ ਬੇਨਤੀ ਕਰਦੇ ਗਏ ਇਹੋ ਜੀ ਘਟਨਾ ਕਿਸੇ ਪਰਿਵਾਰ ਨਾਲ